ਅਸਮੈ ਲਈ ਤੁਹਾਨੂੰ ਤਿੰਨ ਜਿਹੜੀਆਂ ਐ ਵੱਡੀਆਂ ਖਬਰਾਂ ਦਾ ਸੁਣਾਉਣੇ ਆ ਮਰਜੂਕਾ ਖਾਲਸਾ ਵਰਜੂ ਕੀ ਫਤਿਹ ਪਹਿਲੀ ਖਬਰ ਜੁੜੀ ਆ ਬਿਕਰਮ ਸਿੰਘ ਮਜੀਠੀਆ ਦੇ ਨਾਲ ਆ ਹਾਈ ਕੋਰਟ ਵੱਲੋਂ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀ ਉਹ ਜ਼ਮਾਨਤ ਨਹੀਂ ਮਿਲੀ ਤੇ ਹਾਈ ਕੋਰਟ ਵੱਲੋਂ ਇੱਕ ਆ ਪਾਕਏ ਜਿਹਾ ਵੱਡਾ ਝਟਕਾ ਦਿੱਤਾ ਗਿਆ ਬਿਕਰਮ ਸਿੰਘ ਆ ਮਜੀਠੀਏ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਦੁਬਾਰਾ ਫੇਰ ਨਾਬਾ ਜੇਲ੍ਹ ਦੇ ਵਿੱਚ ਹੁਣ 15 ਦਿਨਾ ਜਿਹੜੇ ਉਹ ਬਤਾਉਣੇ ਪੈਣਗੇ ਕਿਉਂਕਿ ਲਗਾਤਾਰ ਮਜੀਠੀਆ ਜਿਹੜਾ ਜਮਾਨਤਾ ਮੰਗਦਾ ਰਿਹਾ ਪਰ ਇਹ ਦੱਸਿਆ ਜਾ ਰਿਹਾ ਕਿ ਮਜੀਠੀ ਦੇ ਖਿਲਾਫ ਸਬੂਤ ਤੇ ਸਬੂਤ ਆ ਜਿਹੜੇ ਉਹ ਇਕੱਠੇ ਹੋ ਰਹੇ ਨੇ ਜਿਹੜਾ ਕਿ ਪਹਿਲਾਂ 700 ਕਰੋੜ ਰੁਪਇਆ ਸੀ ਫਿਰ ਉਹ 1000 ਕਰੋੜ ਰੁਪਇਆ ਦੱਸਿਆ ਜਾ ਰਿਹਾ ਤੇ ਹੁਣ ਪਤਾ ਨਹੀਂ ਹੋਰ ਉਹਦੇ ਕਿੰਨੇ ਕਿੰਨੇ ਕਿੱਥੇ ਕਿੱਥੇ ਪਲਾਟ ਆ ਸਿਮਲੇ ਦਿੱਲੀ ਜਿਹੜਾ ਕਿ ਹੋਰ ਜਿਹੜਾ ਹਿਮਾਚਲ ਦੇ ਤੇ ਜਿਹੜਾ ਪੰਜਾਬ ਦੇ ਵਿੱਚ ਆ ਇਨੂੰ ਲੈ ਕੇ ਵਿਜੀਲੈਂਸ ਵੱਲੋਂ ਕਿਹਾ ਗਿਆ ਹਾਈ ਕੋਰਟ ਦੇ ਵਿੱਚ ਕਿ ਸਾਨੂੰ ਹੋਰ ਵੀ ਜਿਹੜਾ ਸਬੂਤ ਚਾਹੀਦੇ ਬੇਸਕ ਰਿਮਾਂਡ ਤੇ ਨਹੀਂ ਲਿੱਤਾ ਗਿਆ ਬੇਸਕਾ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ ਆਉਣ ਵਾਲੇ ਦਿਨਾਂ ਦੇ ਵਿੱਚ ਖਾਸਾ ਹੈ ਕਿ ਜਿਹੜਾ ਮਜੀਠੀ ਦਾ ਜਿਹੜਾ ਅਰਮਾਨ ਆ ਜਿਹੜਾ ਉਹ ਵਿਜੀਲੈਂਸ ਆ ਲੈ ਸਕਦੀ ਆ ਜਾਨੀ ਕਿ ਹੋ ਵੀ ਜਿਹੜਾ ਕੋਖ ਪੜਤਾਲ ਕਰ ਸਕਦੀ ਇਸ ਮਾਮਲੇ ਦੇ ਵਿੱਚ ਜਿਹੜੀ ਇਹ ਵੱਡੀ ਖਬਰ ਜੁੜੀ ਆ ਤੁਹਾਨੂੰ ਦੱਸ ਦਈਏ ਕਿ 700 ਕਰੋੜ ਅਮਨ ਤੋਂ ਵੱਧ ਜਾਇਦਾਦ ਦੇ ਮਾਲਕ ਦੇ ਵਿੱਚ ਵਿਜੀਲੈਂਸ ਨੇ ਜਿਹੜਾ ਵਿਕਰਮ ਸਿੰਘ ਮਜੀਠੀ ਨੂੰ ਚੁੱਕਿਆ ਹੋਇਆਗਾ ਨਾਲ ਹੀ ਜਿਹੜਾ ਇੱਕ ਉਹਦਾ ਦੋਸਤਾ ਉਹਨੂੰ ਵੀ ਜਿਹੜਾ ਕਾਬੂ ਕਰ ਲਿਆ ਤੇ ਹੁਣ ਉਹਦਾ ਸਾਲਾਗਾ ਗਜਪਤ ਸਿੰਘ ਗਰੇਵਾਲ ਉਹਦੇ ਉੱਤੇ ਵੀ ਜਿਹੜਾ ਬਰਾਂਟ ਇਸ਼ੂ ਹੋਏ ਨੇ ਉਹਨੂੰ ਜਿਹੜਾ ਉਹਨੂੰ ਵੀ ਜਲਦੀ ਗ੍ਰਿਫਤਾਰ ਕਰ ਲਿਆ ਜਾਵੇਗਾ ਸੂਤਰਾਂ ਦੀ ਜੇਕਰ ਮੰਨੀ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਸਖਬੀਰ ਬਾਦਲ ਤੱਕ ਜਿਹੜੀ ਗੱਲ ਢਿੱਕ ਸਕਦੀ ਆ ਜਾਨੀ ਕਿ ਉਹਨਾਂ ਦੀ ਪਤਨੀ ਗਨੀਬ ਕੌਰ ਮਜੀਠੀਆ ਕਿਸੇ ਵੇਲੇ ਵੀ ਜਿਹੜੀ ਇੱਕ ਗ੍ਰਿਫਤਾਰ ਹੋ ਸਕਦੀ ਆ ਵਿਜੀਲੈਂਸ ਕਰ ਸਕਦੀ ਆ ਇਤੋਂ ਤੱਕ ਇਹ ਵੀ ਸਾਹਮਣੇ ਆਇਆ ਕਿ ਸੁਖਬੀਰ ਬਾਦਲ ਨੂੰ ਵੀ ਜਿਹੜਾ ਹੱਥ ਪੈ ਸਕਦਾ ਹੈ ਗਾ ਜਿਹੜੀ ਇਹ ਵੱਡੀ ਖਬਰ ਆ ਤੁਹਾਨੂੰ ਮੈਂ ਦੱਸਣ ਲੱਗਿਆਂਗਾ ਸੂਤਰਾਂ ਦੇ ਮਿਲੀ ਜਾਣਕਾਰੀ ਅਨੁਸਾਰ ਆ ਬੇਸ਼ੱਕ ਅੱਜ ਜੇ ਆਪਾਂ ਗੱਲ ਕਰੀਏ ਤੇ ਬੇਸ਼ੱਕ ਅੱਜ ਸਰਕਾਰ ਭਗਵੰਤ ਮਾਨ ਦੀ ਬੇਸ਼ੱਕ ਸਾਲ ਰਹਿ ਗਿਆ ਪਰ ਹੁਣ ਦੇਖਦੇ ਆ ਕਿ ਕਹਿੰਦਾ ਸੀ ਕਿ ਭਗਵਤ ਮਾਨ ਕਿ ਮੈਂ ਸੁਖ ਬਲਾਸ ਆ ਜਿਹੜਾ ਉਹ ਢਾਊਗਾ ਤੇ ਜਿਹੜਾ ਕਿ ਸਰਬੀ ਬਾਦਲ ਨੇ ਤਾਂ ਮੌੜ ਮਾ ਜਵਾਬ ਦਿੱਤਾ ਸੀ ਕਿ ਭਾਈ ਤੂੰ ਕਾਰਵਾਈ ਕਰ ਜੇ ਤੇਰੇ ਕੋਲੇ ਕੁਝ ਹੈਗਾਗਾ ਹੁਣ ਇਹਦੇ ਉੱਤੇ ਵੀ ਚਰਚਾ ਬਣੀ ਆ ਇਹ ਵੀ ਦੇਖਦੇ ਆ ਕਿ ਸੁਖ ਬਲਾਸ ਜਿਵੇਂ ਭਗਵਤ ਮਾਨ ਕਹਿੰਦਾ ਸੀ ਕਿ ਉਹਨੂੰ ਢਾਕੇ ਭਾਈ ਸਕੂਲ ਬਣਾਇਆ ਜਾਊ ਹਸਪਤਾਲ ਬਣਾਇਆ ਜਾਏ ਜਾਣਗੇ ਜਾਂ ਕੁਝ ਹੋਰ ਆ ਕਿ ਇਹ ਸਾਰਾ ਕੁਝ ਲੀਗਲ ਆ ਜਾਂ ਅਨਲੀਗਲ ਆ ਇਹ ਵੀ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਾਂਗੇ ਦੂਸਰੀ ਖਬਰ ਆ ਤੁਹਾਨੂੰ ਲਗਾਤਾਰ ਆ ਜਿਹੜੀ ਫਰੀਦਕੋਟ ਤੋਂ ਸਾਹਮਣੇ ਆ ਰਹੀ ਆ ਕਿ ਇੱਕ ਲੜਕੀ ਨੇ ਹੀ ਇੱਕ ਨੌਜਵਾਨ ਜਿਹੜਾ ਕਿ ਬਹੁਤ ਹੀ ਸੋਹਣਾ ਸੁਨੱਖਾ ਸਰਦਾਰ ਨੌਜਵਾਨ ਸੀ ਆਪਣੀ ਹੀ ਘਰਵਾਲੀ ਨੇ ਜਿਹੜਾ ਕਿ ਆਪਣੇ ਹੀ ਆਸਕ ਦੇ ਨਾਲ ਮਿਲ ਕੇ ਪਤੀ ਦਾ ਜਿਹੜਾ ਕਤਲ ਕਰ ਦਿੱਤਾ ਬਹੁਤ ਹੀ ਮੰਦ ਭਾਗੀ ਤੇ ਦੁਖਦਾਈ ਘਟਨਾਗੀ ਇਕਲੌਤਾ ਪੁੱਤ ਸੀ ਮਾਪਿਆਂ ਦਾ ਪੱਤੀ ਕਿੱਲੇ ਜਿਹੜੀ ਜ਼ਮੀਨ ਜਿਹੜਾ ਹੜੱਪਣ ਦੇ ਦੋਸ ਵਿੱਚ ਆ ਦੱਸਿਆ ਜਾ ਰਿਹਾ ਕਿ ਆਪਣੇ ਆਸਕ ਦੇ ਨਾਲ ਹੁਣ ਉਹਨੇ ਸਾਰਾ ਜੁਰਮਾ ਜਿਹੜਾ ਉਹ ਕਬੂਲ ਲਿਆ ਕਿ ਮੈਂ ਹਾਂ ਕਿਸ ਤਰ੍ਹਾਂ ਕੀਤਾ ਮਾਰਿਆ ਸੀ ਕਿਵੇਂ ਤੜਫਾ ਤੜਫਾ ਕੇ ਉਹਨੂੰ ਮਾਰਿਆ ਤੇ ਇਹ ਜਿਹੜੀਆਂ ਜਿਹੜੀਆਂ ਸਪਣੀਆਂ ਨੇ ਅੱਜ ਸਾਡੇ ਘਰਾਂ ਦੇ ਵਿੱਚ ਬੇਸ਼ੱਕ ਮਾਂ ਦਾ ਰੁਤਬਾ ਸਭ ਤੋਂ ਉੱਚਾ ਦਰਜਾ ਦਿੱਤਾ ਜਾਂਦਾ ਆਖ ਇਹ ਦੱਸਿਆ ਜਾ ਰਿਹਾ ਕਿ ਪੱਤੀ ਕਿੱਲਿਆਂ ਤੇ ਅੱਖ ਸੇ ਉਸ ਜਨਾਨੇ ਦੀ ਤੇ ਉਹਨੂੰ ਜਿਹੜਾ ਕਿ ਉਹਦਾ ਸਹੁਰਾ ਸੀ ਆਪਣੀ ਧੀਆ ਵਾਂਗੂ ਪਾਲਦਾ ਸੀ ਪਰ ਜਦੋਂ ਇਹ ਸਪਣੀਆਂ ਬਣ ਕੇ ਜਦੋਂ ਡੰਗ ਚਲਾਉਂਦੀਆਂ ਨੇ ਡੰਗ ਮਾਰਦੀਆਂ ਨੇ ਫਿਰ ਪਤਾ ਨਹੀਂ ਲੱਗੜ ਦਿੰਦੀਆਂ ਅਨੇਕਾਂ ਕਹਾਣੀਆਂ ਨੇ ਜਿਹੜੀਆਂ ਪਿੰਡਾਂ ਸਹਰਾਂ ਦੇ ਵਿੱਚ ਦਬ ਕੇ ਰਹਿ ਗਈਆਂ ਜਿਨ੍ਹਾਂ ਨੇ ਆਪਣੇ ਪਤੀ ਮਾਰੇ ਆ ਜਿਹੜੀਆਂ ਕਿ ਕਹਾਣੀਆਂ ਬਾਹਰ ਨਹੀਂ ਆਈਆਂ ਤੇ ਕਈਆਂ ਜਿਹੜੇ ਅਹਜੇ ਮਾਪੇ ਆ ਅਹਜੇ ਜਿਹੜਾ ਕਿ ਬਹੁਤੇ ਜੇ ਆਪਾਂ ਗੱਲ ਕਰ ਲਈਏ ਪੰਜਾਬ ਦੇ ਵਿੱਚ ਕਈ ਪਿੰਡਾਂ ਦੇ ਵਿੱਚ ਕਿ ਜਿਨ੍ਹਾਂ ਨੇ ਆਪਣੀਆਂ ਲੜਕੀਆਂ ਮਾਰ ਕੇ ਇੱਕ ਕਿਸੇ ਦੀ ਦੋ ਅੱਖ ਪਾਈਆਂ ਹੋਈਆਂ ਨੇ ਪੁਲਿਸ ਤੱਕ ਅਜੇ ਕੋਈ ਸੂ ਨਹੀਂ ਕਿਸੇ ਨੂੰ ਮਿਲੀ ਇਹ ਬੜਾ ਜਿਹੜਾ ਗੁਪਤ ਤਰੀਕੇ ਦੇ ਨਾਲ ਕਈ ਪਤੀ ਵੀ ਮਾਰੇ ਆ ਤੇ ਉਹਨਾਂ ਦਾ ਵੀ ਜਿਹੜਾ ਸਾਰਾ ਕੁਝ ਜਿਹੜਾ ਦੱਬਿਆ ਦਬਾਏ ਰਹਿ ਗਿਆ ਜਿੰਦੋਂ ਤੱਕ ਇਹਨਾਂ ਲੋਕਾਂ ਨੂੰ ਇਹ ਜੇ ਅਨਸਰ ਜਿਹੜਾ ਕਿ ਕ੍ਰੈਮੀਕਲ ਲੋਕਾਂ ਨੂੰ ਨੱਥ ਨਹੀਂ ਪਾਉਂਦੀ ਕ੍ਰੈਮੀਕਲ ਲੋਕ ਆ ਜਿਹੜੇ ਉਹ ਅਜੇ ਵੀ ਪਿੰਡਾਂ ਸ਼ਹਿਰਾਂ ਦੇ ਵਿੱਚ ਬੈਠੇ ਆ ਜਿਨ੍ਹਾਂ ਔਰਤਾਂ ਨੇ ਆਪਣੇ ਪਤੀ ਮਾਰੇ ਆ ਜਿਨ੍ਹਾਂ ਆ ਪਤਿਆਣੇ ਆਪਣੀਆਂ ਬੇਟੀਆਂ ਦਾ ਕਤਲ ਕੀਤਾ ਅਜੇ ਉਹ ਵੀ ਜਿਉਂਦਾ ਤਿਉਂ ਆ ਪੁਰਸ ਦੇ ਕੋਲ ਆ ਵੇਸਾ ਕੋ ਰਿਪੋਰਟ ਹੈ ਜਾਂ ਨਾ ਹੈ ਪਰ ਇਹ ਵੱਡਾ ਚੈਲੰਜ ਆ ਕਿ ਜਦੋਂ ਤੱਕ ਇਹ ਕਰਮਿਕ ਬੰਦੇ ਨੇ ਜਿਹੜੇ ਇਹ ਪਿੰਡਾਂ ਸਹਰਾਂ ਦੇ ਵਿੱਚ ਵਿਚਰਦੇ ਆ ਰਹਿੰਦੇ ਆ ਤੇ ਇਹਨਾਂ ਤੱਕ ਪੁਲਿਸ ਦੇ ਕਿ ਭਣਕ ਨਹੀਂ ਪੈਣ ਦਿੱਤੇਗੇ ਕਿ ਅਸੀਂ ਆ ਕਤਲ ਕਰਕੇ ਜਿਹੜਾ ਇਹ ਤੁਰੇ ਫਿਰਦੇ ਆ ਇਹ ਤੇ ਵੀ ਜਿਹੜਾ ਸਿਕੰਜਾ ਕੱਸਣਾ ਜ਼ਰੂਰੀ ਆ ਅਗਲੀ ਖਬਰ ਸੁਣਾਉਣੇ ਤੁਹਾਨੂੰ ਅਮਰਦੀਪ ਸਿੰਘ ਅਮਰਦੀਪ ਸਿੰਘ ਉਦੋਂ ਸੁਰੱਖਿਆ ਦੇ ਵਿੱਚ ਆਈ ਸੀ ਕਨਸਟੇਬਲ ਆ ਬਠਿੰਡਾ ਦੇ ਵਿੱਚ ਜਦੋਂ ਥਾਣੇ ਜਿਹੜਾ 400 ਗ੍ਰਾਮ ਆ ਜਿਹੜਾ ਉਹਦੇ ਉਪਰਾਂ ਜਿਹੜਾ ਕਿ ਚਿੱਟਾ ਫੜਿਆ ਗਿਆ ਸੀ 4 ਗ੍ਰਾਮ ਆ ਆ ਮਾਫ ਕਰਨਾ ਸੌਰੀ 17 ਗ੍ਰਾਮ ਆ 17 ਗ੍ਰਾਮ ਤੋਂ ਉੱਪਰ ਜਿਹੜਾ ਉਹ ਤੋਂ ਚਿੱਟਾ ਫੜਿਆ ਗਿਆ ਸੀ ਤੇ ਉਸ ਤੋਂ ਬਾਅਦ ਜਿਹੜਾ ਉਹ ਫਿਰ ਜਮਾਨਤ ਤੇ ਆਉਂਦੀ ਆ ਪੁਲਿਸ ਚਲਾਨ ਨਹੀਂ ਫੇਸ ਕਰ ਸਕੀ ਉਸ ਤੋਂ ਬਾਅਦ ਜਦੋਂ ਇੱਕ ਪੱਤਰਕਾਰ ਦੇ ਨਾਲ ਇੰਟਰਵਿਊ ਕਰਦੀ ਆ ਫਿਰ ਉਹਦਾ ਖਲਾਸਾ ਹੁੰਦਾ ਕਿ ਭਾਈ ਤੇਰੀ ਕੋਠੀ ਇੰਨੀ ਮਹਿੰਗੀ ਕਿੱਥੋਂ ਆ ਕਿੱਥੋਂ ਰੁਪਈਆ ਆ ਤੇਰੇ ਆ ਮਹਿੰਗੇ ਮਹਿੰਗੇ ਸੋਫੇ ਬੈਡਾ ਪਰਫੂਮ ਘੜੀਆਂ ਜਣੇ ਕਿ 18 ਗੱਡੀਆਂ ਬਲਟ ਮੋਟਰਸਾਈਕਲ ਆ ਜਦੋਂ ਇਹ ਗੱਲ ਸਾਹਮਣੇ ਆਈ ਤਾਂ ਫਿਰ ਵਿਜੀਲੈਂਸ ਨੇ ਉਹਦੇ ਤੇ ਸਿਕੰਜਾ ਕੱਸਿਆ ਤੇ ਵਿਜੀਲੈਂਸ ਵੱਲੋਂ ਜਿਹੜਾ ਗਰਪਦਾਰ ਕਰਨ ਲਈ ਸੀ ਅਮਨਦੀਪ ਕੌਰ ਲੰਮੇ ਸਮੇਂ ਤੇ ਜੇਲ੍ਹ ਦੇ ਵਿੱਚ ਸੀ ਹੁਣ ਦੱਸਿਆ ਜਾ ਰਿਹਾ ਕਿ ਜ਼ਮਾਨਤ ਮਿਲ ਗਈ ਜ਼ਮਾਨਤ ਮਿਲਣ ਤੋਂ ਬਾਅਦ ਇੱਕ ਹੋਰ ਵੱਡੀ ਖ਼ਬਰ ਸਾਹਮਣੇ ਨਾਲ ਹੀ ਨਿਕਲ ਕੇ ਆ ਰਹੀ ਆ ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ ਇਹ ਦੱਸਿਆ ਜਾ ਰਿਹਾ ਸੀ ਜਿਹੜਾ ਕਿ ਉਹ ਸਾਕਸਾ ਬਲਵਿੰਦਰ ਸਿੰਘ ਕਹਿੰਦੀ ਸੀ ਕਿ ਮੇਰੀ ਤਾਂ ਇਹਦੇ ਨਾਲ ਕੋਈ ਗੱਲਬਾਤ ਨਹੀਂ ਤੇ ਹੁਣ ਦੱਸਿਆ ਜਾ ਰਿਹਾ ਕਿ ਉਹਦੇ ਨਾਲ ਇਹਨੇ ਵਿਆਹ ਕਰਾ ਚੁੱਕਿਆਗਾ ਇਸ ਲੜਕੀ ਅਮਰਦੀਪ ਕੌਰ ਕਨਸਟੇਬਲ ਜਿਹੜੀ ਪੁਲਿਸ ਮੁਲਾਜ਼ਮਾ ਤੇ ਜਿਹੜੀ ਕਿ ਬਲਵਿੰਦਰ ਕੌਰ ਦੀ ਪਤਨੀ ਆ ਉਹ ਕਹਿੰਦੀ ਅੱਜ ਮੇਰੇ ਨਾਲ ਤਲਾਕ ਨਹੀਂ ਹੋਇਆ ਤੇ ਬਲਵਿੰਦਰ ਸਿੰਘ ਨੇ ਜਿਹੜਾ ਇਹਦੇ ਨਾਲ ਵਿਆਹ ਕਰਾ ਲਿਆ ਤੇ ਉਹ ਆਪਣੀਆਂ ਧੀਆਂ ਨੂੰ ਲੈ ਕੇ ਜਿਹੜੀਆਂ ਬਠਿੰਡੇ ਦੀਆਂ ਗਲੀਆਂ ਬਾਜ਼ਾਰਾਂ ਦੇ ਵਿੱਚ ਆ ਦਰਦਾਂ ਡੀਆਂ ਠੋਕਰਾਂ ਖਾਂਦੀ ਫਿਰਦੀ ਆ ਆਪਣੀਆਂ ਬੱਚੀਆਂ ਦਾ ਪਾਲਣ ਪੋਸਣ ਕਿੰਨੇ ਹਾਲਾਤਾਂ ਦੇ ਵਿੱਚ ਕਰਦੀ ਹੈ ਪਹਿਲਾਂ ਤੁਹਾਨੂੰ ਵੀਡੀਓ ਸੁਣਾ ਦਈਏ ਫਿਰ ਅੱਗੇ ਗੱਲਬਾਤ ਕਰਦੇ ਆ ਕਿ ਇਹਦੇ ਲੋਕਾਂ ਦਾ ਤੁਸੀਂ ਕੱਲ ਦੀ ਖਬਰ ਦੇਖੀ ਜਾਂਦੇ ਹੋ ਵੀ ਜਿਹੜੀ ਥਾਰ ਵਾਲੀ ਕਾਂਸਟੇਬਲ ਅਮਨਦੀਪ कौर ਜਿਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਵਿਆਹ ਕਰਾ ਲਿਆ ਮੇਰੇ ਵੱਲੋਂ ਕੋਈ ਡਿਵੋਰਸ ਨਹੀਂ ਹੋਇਆਗਾ ਬਿਨਾਂ ਡਿਵੋਰਸ ਤੋਂ ਇਸ ਬੰਦੇ ਨੇ ਇਸ ਅਮਨਦੀਪ ਕਾਂਸਟੇਬਲ ਨਾਲ ਵਿਆਹ ਕਰਾਇਆਗਾ ਮੈਂ ਕੱਲ ਦੇ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ ਸੀਗੀ ਉਹਦੇ ਕਾਰਨ ਮੈਨੂੰ ਹੁਣ ਬੁਲਾਇਆ ਗਿਆ ਸ਼ਾਮ ਨੂੰ ਤੇ ਮੈਨੂੰ ਕ੍ਰੀਬਨ ਘੰਟਾ ਹੋ ਗਿਆ ਸੀ ਇੱਥੇ ਆਈ ਨੋ ਇਹਨਾਂ ਨੇ ਬਿਆਨ ਲੈ ਲਏ ਨੇ ਮੈਂ ਹੁਣ ਸਾਰ ਨੂੰ ਇਹ ਰਿਕਵੈਸਟ ਕੀਤੀ ਸੀ ਮੇਰੇ ਕੋ ਘਰ ਨਹੀਂ ਹੈਗਾ ਮੈਂ ਬੱਚਾ ਨਾਲ ਕਿੱਥੇ ਜਾਵਾਂ ਪਰ ਇਹ ਕਹਿੰਦੇ ਜੀ ਅਸੀਂ ਐ ਜਾ ਲਾਅ ਦੇਖਾਂਗੇ ਜਿਹੜੀ ਕਾਰਵਾਈ ਹੋਈ ਅਸੀਂ ਉਹ ਕਰਾਂਗੇ ਤੇ ਅਸੀਂ ਗਰੰਤੀ ਸਿੰਘ ਦੇ ਵੀ ਬਿਆਨ ਲਿੱਤੇ ਜਾਣਗੇ ਇਹ ਤਾਂ ਤੁਸੀਂ ਦਿੱਤੇ ਹੈ ਨਾ ਵੀ ਕਾਗਜ਼ ਪੱਤਰ ਕੋਡੇ ਕੋਈ ਫੋਟੋਗ੍ਰਾਫ ਕਿਉਂਕਿ ਉੱਥੇ ਕੋਈ ਸੀਸੀਟੀ ਕੈਮਰਾ ਨਹੀਂ ਲੱਗਿਆ ਹੋਇਆਗਾ ਇਹ ਤਾਂ ਪਹਿਲਾਂ ਇਹ ਵੀ ਕਹਿੰਦੀ ਸੀ ਵੀ ਮੈਂ ਚਿੱਟਾ ਨਹੀਂ ਵੇਚਦੀ ਪਰ ਜਦੋਂ 2 ਸਾਲਾਂ ਬਾਅਦ ਇਹਨਾਂ ਨੇ ਇਸ਼ਾਰੇ ਆਪ ਦੇ ਅਧਿਨ ਦੇ ਅਧਿਕਾਰੀਆਂ ਨਹੀਂ ਪਕੜਿਆਗਾ ਉਦੋਂ ਉਹ ਫਿਰ ਹੋ ਗਿਆ ਵੀ ਚਿੱਟਾ ਵੇਦੀ ਆ ਉਵੇਂ ਹੀ ਹੁਣੇ ਮੈਨੂੰ ਉਲਝਾ ਰਹੇ ਨੇ ਇਹ ਆ ਗਰਮੀਤ ਕੌਰ ਜਿਹੜੀ ਕਿ ਬਲਵਿੰਦਰ ਸਿੰਘ ਦੀ ਪਤਨੀ ਦੱਸਦੀ ਆ ਕਿ ਜਿਹੜਾ ਬਲਵਿੰਦਰ ਸਿੰਘ ਆ ਜਿਹੜਾ ਕਿ ਆਮਨ ਦੀਪਕੌਰ ਨੇ ਪੱਟ ਲਿਆ ਹੁਣ ਦੱਸਿਆ ਜਾ ਰਿਹਾ ਇਹਨੂੰ ਪਤਾ ਲੱਗਿਆ ਕਿ ਉਹਦੇ ਨਾਲ ਵਿਆਹ ਵੀ ਇਰਚਾਇਆ ਹੋਇਆਗਾ ਹੁਣੇ ਫਿਰ ਜਿਹੜਾ ਥਾਣੇ ਦੇ ਵਿੱਚ ਆ ਪਹੁੰਚੀ ਆ ਹੁਣ ਫਿਰ ਪੁਲਿਸ ਕਹਿੰਦੀ ਆ ਕਿ ਅਸੀਂ ਸਾਰੇ ਐਂਗਲ ਦੇਖਾਂਗੇ ਫੋਟੋਆਂ ਦੇਖਾਂਗੇ ਵੀਡੀਓ ਵੇਖਾਂਗੇ ਤਾਂ ਜਾ ਕੇ ਅਗਲੀ ਕਾਰਵਾਈ ਕਰਾਂਗੇ ਜਾਣੀ ਕਿ ਲਗਾਤਾਰ ਜਿਹੜੀ ਇਹ ਵੀ ਇੱਕ ਔਰਤ ਗਰਮੀਤ ਕੌੜਾ ਸੰਘਰਸ਼ ਲੜਦੀ ਆ ਰਹੀ ਆ ਪੁਲਿਸ ਤੇ ਕਈ ਵਾਰ ਇਹਨੇ ਦੋਸ਼ ਲਾਏ ਆ ਕਿ ਪੁਲਿਸ ਵੱਲੋਂ ਇਹਨੂੰ ਚੁੱਕ ਚੁਕਾ ਕੇ ਜਿਹੜਾ ਜਿਹੜਾ ਸਰਸੇ ਦੇ ਵਿੱਚ ਵੀ ਕਈ ਵਾਰ ਇਹ ਜਿਹੜਾ ਉੱਥੇ ਭੇਜਿਆ ਗਿਆ ਪਰ ਇਹ ਬਠਿੰਡੇ ਦੇ ਵਿੱਚ ਰਹਿੰਦੀ ਆ ਇਹਨੇ ਬੜਾ ਦੋਸ਼ ਦੋਸ਼ ਲਾਇਆ ਕਿ ਜਿਹੜਾ ਉਹਨਾਂ ਦਾ ਪਤੀ ਆ ਬਲਵਿੰਦਰ ਸਿੰਘ ਉਹਨੇ ਦੂਸਰਾ ਵਿਆਹ ਕਰਵਾ ਲਿਆ ਕਾਨ ਟੇਬਲ ਆ ਜਿਹੜਾ ਅਮਨਦੀਪ ਕੌਰ ਦੇ ਨਾਲ ਆ ਤੇ ਇਹਦੇ ਵਿੱਚ ਕਿੰਨੀ ਕਿਥੇ ਚਾਈ ਆ ਇਹ ਦੱਸ ਰਹੀ ਆ ਕਿ ਮੈਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਿਵੇਂ ਕਰਾਂ ਅਮਨਦੀਪ ਨੂੰ ਮੈਂ ਤੁਹਾਨੂੰ ਕਹਿੰਨੀ ਆ ਵੀ ਇਹ ਜੇ ਲੋਕਾਂ ਦਾ ਸਾਥ ਨਾ ਦੋ ਦੂਜਿਆਂ ਦਾ ਘਰ ਉਜਾੜਨ ਵਿੱਚ ਸਾਥ ਨਾ ਦੋ ਇਹ ਕੰਮ ਚੰਗੀਆਂ ਗੱਲਾਂ ਨਹੀਂਆਂ ਤੁਹਾਡੇ ਵਾਸਤੇ ਮੇਰੇ ਕੋਲ ਜੀ ਪ੍ਰੂਫ ਹੈਗੇ ਨੇ ਪਹਿਲਾਂ ਵੀ ਇਹਨਾਂ ਨੇ ਮੈਨੂੰ ਜਦੋਂ ਇਹ ਵਾਰਦਾਤ ਹੋਈ ਸੀ ਅਮਨਦੀਪ ਕੋਲ ਫੜੀ ਗਈ ਸੀ ਉਦੋਂ ਵੀ ਇਹਨਾਂ ਨੇ ਰਾਤ ਨੂੰ ਮੈਨੂੰ ਇੱਥੋਂ ਗੱਡੀ ਕਰਾ ਕੇ ਸਰਸੇ ਸ਼ਿਖਤ ਕੀਤਾ ਸੀ ਵੀ ਇਹ ਕੁੜੀ ਦੇ ਕੋਲ ਪ੍ਰੂਫ ਨੇ ਜਾਂ ਇਹ ਕੁੜੀ ਕੋਸ਼ ਨਾ ਕੋਸ਼ ਇਹ ਰੋਲਾ ਪਾ ਇਹ ਵੀ ਦੱਸਿਆ ਜਾ ਰਿਹਾ ਕਿ ਗਰਮੀਤ ਕੌਰ ਨੇ ਜਿਹੜਾ ਇਲਜ਼ਾਮ ਲਾਇਆ ਕਿ ਇਹਨੂੰ ਜਿਹੜਾ ਪਹਿਲਾ ਸਰਸੇ ਵਿੱਚ ਸਾੜ ਦਿੱਤਾ ਸੀ ਜਿਹੜਾ ਬਾਅਦ ਦੇ ਵਿੱਚ ਇਹਨੂੰ ਸਾਰੇ ਕਾਜ ਦਾ ਪਤਾ ਲੱਗਿਆ ਕਿ ਅਮਰਦੀਪ ਕੋਲ ਕਿਤੋਂ ਰੁਪਈਆ ਆਉਂਦਾ ਕੌਣ ਲਿਆ ਕੇ ਦਿੰਦਾ ਕਿਤੋਂ ਚਿੱਟਾ ਆਉਂਦਾ ਇਹਦਾ ਫਾਇਦਲ ਕਾ ਤੋਂ ਚਿੱਟਾ ਆਉਂਦਾ ਕਿੱਥੇ ਕਿੱਥੇ ਜਾ ਕੇ ਵੇਚਦੇ ਨੇ ਜਿਹੜਾ ਵੱਡੇ ਇਲਜ਼ਾਮ ਆ ਹੁਣ ਗਰਬੀਤ ਕੌਰ ਜਿਹੜਾ ਕਿ ਦਰਦ-ਦਰਦ ਦੀਆਂ ਠੋਕਣਾ ਖਾ ਰਹੀ ਆ ਤੇ ਹੁਣ ਵੇਖਦੇ ਆ ਕਿ ਇੱਕ ਗਰੀਬ ਦੀ ਜਿਹੜੀ ਜਿਹੜੀ ਹਾ ਕਹਿੰਦੇ ਹੁੰਦੇ ਆ ਉਹ ਜਰੂਰ ਲੱਗਦੀ ਆ ਜਰੂਰ ਬੰਦੇ ਨੂੰ ਜਿਹੜਾ ਕਿਤੇ ਨਾ ਕਿਤੇ ਜਰੂਰ ਸੋਚਣਾ ਪੈਂਦਾਗਾ ਕਿਸੇ ਦਾ ਘਰ ਪਟਣਾ ਬਹੁਤ ਜਿਹੜਾ ਬੁਰੀ ਗੱਲ ਆ ਮਾੜੀ ਗੱਲ ਆ ਪਰ ਜੇਕਰ ਤਲਾਕ ਸੁਦਾ ਹੁੰਦਾ ਉਹ ਗੱਲ ਵੱਖਰੀ ਆ ਅਜੇ ਤਲਾਕ ਲੈਤਾ ਨਹੀਂ ਕਹਿੰਦੇ ਕਿ ਉਸ ਤੋਂ ਪਹਿਲਾਂ ਹੀ ਜਿਹੜਾ ਬਲਵਿੰਦਰ ਸਿੰਘ ਨੇ ਅਮਰਦੀਪ ਕੌਰ ਕਾਂਟੇਵਲ ਦੇ ਨਾਲ ਮੈਰਜ ਕਰਵਾ ਲਈ ਆ ਹੁਣ ਅਗਲਾ ਦੇਖਦੇ ਆ ਕਿ ਪੁਲਸ ਕੀ ਕਹਿੰਦੀ ਆ ਕੀ ਮਾਮਲਾ ਦਾ ਸਾਹਮਣੇ ਆਉਂਦਾਗਾ ਵੀਡੀਓ ਨੂੰ ਜਰੂਰ ਅੱਗੇ ਸ਼ੇਅਰ ਕਰ ਦਿਓ ਆਪਣੇ ਕਮੈਂਟ ਜਰੂਰ ਲਿਖ ਦੇਣਾ ਧੰਨਵਾਦ ਵਰਜ ਦੇ ਖਾਲਸਾ ਵਰਜ ਕੀ ਫਤਿਹ